ਇਹਨਾਂ ਨੇ ਇੱਕ ਮੈਨੂੰ ਕਿਹਾ ਮੋਟੋ ਸਰਵਿਸ ਔਨ ਕਰਨ ਨੂੰ, ਮੈਂ ਮੋਟੋ ਸਰਵਿਸ ਔਨ ਕੀਤੀ, ਠੀਕ ਹੈ। ਬੋਲੇ ਤੁਹਾਡੇ ਅਕਾਊਂਟ 'ਚੋਂ ਨਹੀਂ ਤਾਂ 400 4000 ਆਈ ਮੰਥ ਲੱਗਣ ਕੱਟ ਹੋ ਜਾਏਂਗੇ, ਠੀਕ ਹੈ। ਤੋ ਫਿਰ ਕਿ ਉਹਨਾਂ ਨੇ ਮੈਨੂੰ ਇੱਕ ਐਪ ਡਾਊਨਲੋਡ ਦੀ ਲਿੰਕ ਭੇਜਿਆ, ਠੀਕ ਹੈ, ਅਤੇ ਬਸ ਮੈਂ ਉਹ ਓਪਨ ਕੀਤੇ, ਠੀਕ ਹੈ। ਉਹਦੇ ਵਿੱਚ ਬੋਲੇ ਮਾਈ ਕਾਰਡ ਵਿੱਚ ਜਾ ਕੇ ਤੁਸੀਂ ਉਹ ਕਰੋ। ਮੈਂ ਕਿਹਾ ਨਹੀਂ, ਇੱਦਾਂ ਕੁਛ ਵੀ ਨਹੀਂ ਹੈ, ਠੀਕ ਹੈ। ਫਿਰ ਉਹਨਾਂ ਨੇ ਇੱਕ ਐਪ ਕੀਤੀ ਅਤੇ ਕਹਿੰਦੇ ਇਹਦੇ ਵਿੱਚ ਮੈਮ ਤੁਹਾਡਾ ਹੈਗਾ ਸਰਵਿਸ ਕੁਛ, ਉਹਨਾਂ ਨੇ ਵਰਡ ਦੱਸੇ, ਕਹਿੰਦੇ ਉਹ ਔਫ ਕਰ ਦਿਉ। ਮੈਂ ਔਫ ਕੀਤੇ, ਠੀਕ ਹੈ। ਕਹਿੰਦੇ ਕ੍ਰੈਡਿਟ ਕਾਰਡ ਨੰਬਰ ਭਰ ਕੇ ਅਤੇ CV ਭਰ ਦਿਉ। ਮੈਂ ਕ੍ਰੈਡਿਟ ਕਾਰਡ ਨੰਬਰ ਭਰ ਕੇ ਉਹ CV ਭਰਿਆ, ਬਸ ਇੰਨੇ ਨੂੰ ਮੇਰੇ ਅਕਾਊਂਟ 'ਚ ਪੈਸੇ।
ਕਿੰਨੇ ਪੈਸੇ ਨਿਕਲੇ ਆ ਜੇ ਕਿਸ ਦਿਨ
ਕਿੰਨੇ
48,600, 48,600।
ਨਿਕਲੇ ਆ? ਕੀ ਕੰਮ ਕਰਦੇ ਹੋ?
ਸਰ, ਮੈਂ ਜੋਬ ਕਰਦੀ ਹਾਂ, ਮੰਮਾ ਮੇਰੇ ਗੌਰਮੈਂਟ ਜੋਬ ਕਰਦੇ ਆ। ਇਹਨਾਂ ਦਾ ਕ੍ਰੈਡਿਟ ਕਾਰਡ ਮੈਂ ਯੂਜ਼ ਕਰਦੀ ਹਾਂ। ਇੰਨੇ ਨੂੰ ਮੇਰੇ ਕ੍ਰੈਡਿਟ ਕਾਰਡ 'ਚੋਂ 48,600 ਰੁਪਏ ਦੇ ਨਾਲ ਦੀ ਨਾਲ ਮੈਸੇਜ ਆ ਗਏ।
ਇਹ ਜਿਹੜਾ
ਕੋਈ ਦਰਖਾਸਤ ਦਿੱਤੀ ਜਾਂ ਬੈਂਕ ਗੱਲ ਕੀਤੀ?
ਹਾਂਜੀ, ਮੈਂ ਇਹਨਾਂ ਨੂੰ ਫਿਲਹਾਲ ਤਾਂ SSP ਦਫ਼ਤਰ ਦਰਖਾਸਤ ਦਿੱਤੀ ਹੈ ਕਿ ਚਲੋ ਮੇਰੇ ਪੈਸੇ ਵਾਪਸ ਚਲੋ ਆਉਣ ਨਾ ਆਉਣ, ਵਟਐਵਰ, ਬਟ ਇੱਦਾਂ ਵੀ ਕਿਸੇ ਹੋਰ ਨਾਲ ਨਾ ਹੋਵੇ। ਇਹ ਬੰਦਾ ਸ਼ਰੇਆਮ ਮੈਨੂੰ ਕਾਲ ਕਰਦਾ ਔਰ ਕਹਿੰਦੇ ਮੈਮ ਜਿਹੜੇ ਜਿਹੜੇ ਤੁਹਾਡੇ ਖਾਤੇ ਆ ਮੈਨੂੰ ਪਤਾ ਹੈ। ਸਰ, ਮੇਰੇ ਕ੍ਰੈਡਿਟ ਕਾਰਡ 'ਚੋਂ ਪੈਸੇ ਕੱਟੇ ਗਏ ਨੇ ਮੇਰੇ ਕ੍ਰੈਡਿਟ।
ਉਹਦੀ ਡਿਟੇਲ ਨਹੀਂ ਦੱਸੀ ਉਹਨਾਂ ਨੇ ਵੀ ਕਿਹੜੇ?
ਨਹੀਂ, ਫਿਲਹਾਲ ਸਰ ਸੰਡੇ ਦਾ ਦਿਨ ਸੀ, ਨੈਕਸਟ ਡੇ, ਠੀਕ ਹੈ। ਫਿਲਹਾਲ ਤਾਂ ਮੈਂ ਉਸ ਤੋਂ ਪਰੇਸ਼ਾਨ ਹੀ ਹੋ ਗਈ ਸੈਚਰਡੇ ਵਾਲੇ ਦਿਨ। ਸੰਡੇ ਵਾਲੇ ਦਿਨ ਥੋੜ੍ਹਾ ਜਿਹਾ ਨਹੀਂ ਗੱਲਬਾਤ ਸੁਣੀ ਗਈ। ਮਤਲਬ ਮੈਂ 1930 'ਤੇ ਕਾਲ ਵੀ ਕੀਤੀ ਸੀ ਕ੍ਰਾਈਮ ਬ੍ਰਾਂਚ ਅਤੇ ਕੁਛ ਨਹੀਂ ਹੋਇਆ, ਠੀਕ ਹੈ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਪਰ ਮੈਂ ਇਹ ਹੈ ਕਿ ਹੋ ਸਕੇ ਮੇਰੇ ਪੈਸੇ ਵਾਪਸ ਆ ਜਾਣ ਅਤੇ ਕਿਸੇ ਹੋਰ ਨਾਲ ਧੋਖਾਧੜੀ ਨਾ ਹੋਵੇ ਔਰ ਜਲਦੀ ਤੋਂ ਜਲਦੀ ਇਸ ਬੰਦੇ ਨੂੰ ਫੜਿਆ ਜਾਵੇ, ਔਰ ਜੋ ਕਿ ਸ਼ਰੇਆਮ WhatsApp ਚਲਾਈ ਬੈਠਾ ਔਰ ਸ਼ਰੇਆਮ ਮੈਨੂੰ ਕਾਲ ਮੈਸੇਜ ਕਰਦਾ।
ਓਕੇ।
ਹਾਂਜੀ।
ਤੇ ਤੁਸੀਂ ਇੱਕ ਕੀ ਕਹਿਣਾ ਚਾਹੋਗੇ ਵੀ ਅੱਜ ਦੇ ਜ਼ਮਾਨੇ ਵਿੱਚ ਜਿਸ ਤਰ੍ਹਾਂ ਦੇ ਨਾਲ ਪੈਸੇ ਕੱਢੇ ਜਾ ਰਹੇ ਨੇ, ਬੜਿਆਂ ਦੇ ਨਾਲ ਇਸ ਤਰ੍ਹਾਂ ਦੇ ਨਾਲ ਹੋਇਆ ਵੀ ਲੱਖਾਂ
ਤੁਸੀਂ
ਮੈਂ ਇਹੀ ਚਾਹੁੰਦੀ ਹਾਂ ਕਿ ਜਿਸੇ ਨੂੰ ਵੀ ਥੋੜ੍ਹਾ ਮੋਟਾ ਸ਼ੱਕ ਹੋਵੇ ਔਰ ਕਿਸੇ ਵੀ ਕਹਿਣ ਤੋਂ ਕਦੇ ਵੀ ਕੋਈ ਵੀ ਬਿਨਾਂ ਕਸਟਮਰ ਕੇਅਰ ਨਾਲ ਗੱਲਬਾਤ ਕੀਤੇ ਬਿਨਾਂ ਕੋਈ ਵੀ, ਜੇ ਉਹਨਾਂ ਨੂੰ ਕੋਈ ਤੁਹਾਨੂੰ ਡਰਾ ਰਿਹਾ ਕਿ ਹਾਂ ਤੁਹਾਡੀ ਆਹ ਕੋਈ ਓਪਨ ਆ, ਕੋਈ ਆਹ ਐਪ ਚੱਲ ਰਹੀ ਹੈ, ਤਾਂ ਉਹਨਾਂ ਨੂੰ ਕਹੋ ਕੋਈ ਨਹੀਂ ਸਰ, ਮੈਂ ਕਸਟਮਰ ਕੇਅਰ 'ਤੇ ਕਾਲ ਕਰਕੇ ਫਿਰ ਕਨਫਰਮ ਕਰਾ ਲੈਂਦੀ ਹਾਂ।
'ਚ ਹੀ ਪੈਸੇ ਕੱਟੇ ਗਏ ਨੇ?
ਕੁਛ ਮੈਨੂੰ ਵੀ ਇੱਕ ਮਿੰਟ ਬਾਅਦ ਜਦ ਮੈਨੂੰ ਆਈ, ਮੈਂ ਨਾਲ ਦੀ ਨਾਲ ਕਸਟਮਰ ਕੇਅਰ ਨਾਲ ਕਹਿੰਦੇ ਮੈਮ ਤੁਹਾਡੇ ਨਾਲ ਧੋਖਾ ਹੋ ਚੁੱਕਿਆ।
ਤੋ ਬਸ ਇਹੀ ਕਹਾਂਗੀ ਕਿ ਤੁਹਾਨੂੰ ਕੋਈ ਵੀ ਫੋਨ ਕਰਕੇ ਕਵੇ ਇਹ ਲੋਨ, ਇਹ ਓਪਨ ਆ ਜਾਂ ਇਹ ਐਡ ਆ ਜਾਂ ਕੁਛ ਵੀ ਵਟਐਵਰ, ਤੁਸੀਂ ਹਮੇਸ਼ਾ ਆਪਣੇ ਉਹਨਾਂ ਨੂੰ ਕਾਲ ਕਰੋ, ਕਸਟਮਰ ਕੇਅਰ ਨੂੰ ਕਾਲ ਕਰੋ।
ਜਿਹੜੇ ਨੰਬਰ ਤੋਂ ਗੱਲ ਹੋਈ ਸੀ, ਤੁਹਾਡੇ ਨਾਲ ਫੋਨ ਆਇਆ ਸੀਗਾ, ਐਪ ਤੁਹਾਨੂੰ ਡਾਊਨਲੋਡ ਕਰਵਾਇਆ ਗਿਆ, ਉਸ ਨਾਲ ਕੋਈ ਗੱਲਬਾਤ ਹੋਈ ਦੁਬਾਰਾ ਕੋਈ ਗੱਲ?
ਹਾਂਜੀ। ਸਰ, ਪਹਿਲਾਂ ਉਹਨਾਂ ਨੇ ਦਰਅਸਲ ਮੈਨੂੰ ਯਕੀਨ ਤਾਂ ਕਹਿੰਦੇ ਆਈ ਮੋਬਾਈਲ ਔਨ ਕਰੋ, ਉਹਨਾਂ ਨੇ ਕਰਵਾਈ, ਕਹਿੰਦੇ ਆਈ ਮੋਬਾਈਲ ਨਹੀਂ, ਚਲੋ ਤੁਹਾਨੂੰ ਇੱਕ ਐਪ ਕਰਦੇ ਹਾਂ, ਉਹ ਕਰਵਾ ਕੇ ਅਤੇ ਉਹਦੇ ਵਿੱਚ ਆਪਣੀ ਡਿਟੇਲ ਭਰੋ।
ਹੂੰ
ਤਾਂ ਮਤਲਬ ਨਹੀਂ ਬਣਦਾ ਮੇਰੀ ਪੇਮੈਂਟ ਹਲਾਉਣ ਦਾ।
ਹੁਣ ਦੇਤੀ ਕੰਪਲੀਟ ਇੱਥੇ?
ਹਾਂਜੀ, ਮੈਂ SSP ਦਫ਼ਤਰ ਕੰਪਲੇਂਟ ਪਾਈ ਹੈ ਜੀ।
ਕਿਹਨੂੰ ਕੰਪਲੀਟ ਕਰਕੇ ਆਏ ਹੋ? ਅੱਛਾ ਜੀ, ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੀ ਹੈ ਸਰ ਕਿ ਇਸ ਬੰਦੇ ਨੂੰ ਜਲਦੀ ਜਲਦੀ ਫੜਿਆ ਜਾਵੇ ਔਰ ਕਿਸੇ ਦੀ ਵੀ ਹੈ, ਮੇਰੇ ਨਾਲ ਆ, ਕਿਸੇ ਨਾਲ ਹੋਰ ਵੀ ਲੱਖਾਂ ਦੀ ਕਰਨਗੇ।